ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਕੜਾਹੀ ਵਿੱਚ ਤੇਲ ਨੂੰ ਗਰਮ ਕਰ ਲਿਆ ਤੇ ਭਿੰਡੀਆਂ ਨੂੰ ਮੈਂ ਇੱਧਰ ਧੋ ਕੇ ਤੇ ਕੱਟ ਲਿਆ ਤੇ ਪਿਆਜ਼, ਅਦਰਕ। ਹੁਣ ਅਸੀਂ ਤੜਕਾ ਲਗਾਵਾਂਗੇ। ਤੇਲ ਨੂੰ ਗਰਮ ਕਰਾਂਗੇ। ਹੁਣ ਇਹਦੇ ਵਿੱਚ ਜੀਰਾ ਪਾਵਾਂਗੇ, ਪਿਆਜ਼ ਪਾਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਭਿੰਡੀਆਂ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸੋਲਟ, ਗਰਮ ਮਸਾਲਾ, ਥੋੜ੍ਹਾ ਜਿਹਾ ਕਿਚਨ ਕਿੰਗ, ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ। ਹੁਣ ਇਹਨੂੰ ਹਿਲਾਵਾਂਗੇ। ਦਸ ਪੰਦਰਾਂ ਮਿੰਟ ਤੱਕ ਇਸ ਤਰ੍ਹਾਂ ਕਵਰ ਕਰਕੇ ਇਹਨੂੰ ਰੱਖ ਦੇਵਾਂਗੇ। ਇੱਕ ਪਾਸੇ ਹੁਣ ਮੈਂ ਰਾਇਤਾ ਬਣਾ ਲਾਂਗੀ। ਸਬਜ਼ੀ ਨੂੰ ਅਜੇ ਦਸ ਪੰਦਰਾਂ ਮਿੰਟ ਲੱਗਣਗੇ। ਹੁਣ ਇਹਦੇ ਵਿੱਚ ਆਪਾਂ ਦਹੀਂ ਨੂੰ ਮੈਂ ਫੈਂਟ ਲਿਆ ਸੀ ਤੇ ਕੱਦੂਕਸ ਕੀਤਾ ਹੋਇਆ ਘੀਆ ਕੱਦੂ, ਇਹਨੂੰ ਮੈਂ ਚੰਗੀ ਤਰ੍ਹਾਂ ਬੋਇਲ ਕਰ ਲਿਆ ਸੀ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ ਤੇ ਨਮਕ, ਥੋੜ੍ਹਾ ਜਿਹਾ ਕਾਲਾ ਨਮਕ, ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ ਪਾਊਡਰ। ਹੁਣ ਭਿੰਡੀਆਂ ਸਾਡੀਆਂ ਬਣ ਗਈਆਂ ਆ ਤੇ ਹੁਣ ਇਹਦੇ ਵਿੱਚ ਅਨਾਰਦਾਨਾ ਪਾਵਾਂਗੇ। ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ। ਧੰਨਵਾਦ।